ਪਟਿਆਲਾ ਦੇ ਸ਼ਾਹੀ ਸ਼ਹਿਰ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ। ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਜਦੋਂ ਇੱਕ ਪਰਿਵਾਰ ਦਾ ਮੈਂਬਰ ਵੀਰ ਜੀ ਮੜੀਆਂ ਵਿੱਚ ਅਸਥੀਆਂ ਚੁੱਕਣ ਗਿਆ ਤਾਂ ਉਸਨੇ ਦੇਖਿਆ ਕਿ ਉੱਥੋਂ ਕਈ ਅਸਥੀਆਂ ਗਾਇਬ ਹਨ। ਪਰਿਵਾਰ ਦੇ ਮੈਂਬਰਾਂ ਨੇ ਮੜੀਆਂ ਦੇ ਸਟਾਫ ਨਾਲ ਗੱਲ ਕੀਤੀ ਤਾਂ ਸਟਾਫ ਨੇ ਇਸ ਬਾਰੇ ਸਾਫ਼ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਉਹਨਾਂ ਨੂੰ ਕੁਝ ਵੀ ਜਾਣਕਾਰੀ ਨਹੀਂ ਹੈ। ਇਸ ਦੇ ਬਾਵਜੂਦ ਜਦੋਂ ਸੁਪਰਵਾਈਜ਼ਰ ਨਾਲ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਪਿਛਲੇ ਦੋ ਦਿਨਾਂ ਤੋਂ ਰਾਤ ਕਰੀਬ ਬਾਰਾਂ ਵਜੇ ਕੁਝ ਲੋਕ ਸੰਦੇਹਜਨਕ ਗਤੀਵਿਧੀਆਂ ਕਰ ਰਹੇ ਸਨ। ਇਸ ਗੱਲ ਤੋਂ ਸ਼ੱਕ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਇਹੀ ਲੋਕ ਅਸਥੀਆਂ ਚੁੱਕ ਰਹੇ ਸਨ। ਇੱਕ ਹੋਰ ਪਰਿਵਾਰ ਜਦੋਂ ਅਸਥੀਆਂ ਚੁੱਕਣ ਆਇਆ ਤਾਂ ਉਸਨੇ ਵੀ ਦੱਸਿਆ ਕਿ ਅਸਥੀਆਂ ਵਿੱਚੋਂ ਖੋਪੜੀ ਗਾਇਬ ਹੈ। ਪਰਿਵਾਰ ਦੇ ਮੈਂਬਰਾਂ ਨੇ ਇਹ ਵੀ ਦਾਅਵਾ ਕੀਤਾ ਕਿ ਹੱਡੀਆਂ ਅਤੇ ਖੋਪੜੀ ਦੀ ਗਾਇਬੀ ਕਿਸੇ ਤਾਂਤਰਿਕ ਕਾਰਵਾਈ ਨਾਲ ਜੁੜੀ ਹੋ ਸਕਦੀ ਹੈ। ਇਸ ਮਾਮਲੇ ਨੂੰ ਲੈ ਕੇ ਵੀਰ ਜੀ ਮੜੀਆਂ ਦੇ ਪ੍ਰਧਾਨ, ਜੋ ਆਮ ਆਦਮੀ ਪਾਰਟੀ ਦੇ ਮੇਅਰ ਕੁੰਦਨ ਗੋਗੀ ਹਨ, ਵੀ ਮੌਕੇ ਤੇ ਪਹੁੰਚੇ, ਪਰ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਕੰਮ ਨਹੀਂ ਕਰ ਰਹੇ ਸਨ, ਜਿਸ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਅ, ਤੁਸੀਂ ਸੰਸਕਾਰ ਕਰਿਆ ਸੀ, ਕਿਹਨਾਂ ਦਾ ਕਰਿਆ ਸੀ?
ਮੈਂ ਆਪਣੇ ਪਿਤਾ ਜੀ ਦਾ ਕੀਤਾ ਸੀ।
ਕਦੋਂ ਜੀ?
ਪਰਸੋਂ।
ਅੱਛਾ, ਤੇ ਤੇ ਫਿਰ ਅਸਥੀਆਂ ਮਿਲੀਆਂ ਇੱਥੇ ਕੀ ਹੋਇਆ?
ਬਾਰਾਂ ਵਜੇ। ਅਸਥੀਆਂ ਬਹੁਤ ਇਸ ਹਾਲਤ ਚ ਆਇਆ ਸੀ, ਇਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ।
ਹੂੰ
ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ ਬਾਰਾਂ ਵਜੇ ਤਿੰਨ ਚਾਰ ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ,
ਔਰ ਮੈਂ ਤੁਹਾਨੂੰ ਪਤਾ ਹੀ ਮੈਂ ਜੱਜੀ ਆਇਆ।
ਹੂੰ ਤੇ
ਰੂਟੀਨ 'ਚ ਕੋਈ ਨਾ ਕੋਈ ਆ ਰਿਹਾ ਬਾਰਾਂ ਵਜੇ ਰਾਤੀ।
ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ।
ਅੱਛਾ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ। ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ ਵੀ।
ਹੂੰ ਹੂੰ ਕਿੰਨੀਆਂ ਉਰੇ ਹੈਗੀਆਂ ਅ, ਜਿਹੜੇ ਅ, ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ ਹੈਗੀਆਂ?
ਬੋਡੀ ਸਾਡੇ ਸਾਹਮਣੇ ਤਾਂ ਤੇ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀ?
ਫਿਲਹਾਲ ਇਹ
ਤਿੰਨਾਂ ਚੋਂ ਅ, ਤਿੰਨਾਂ ਚੋਂ ਦੋਵਾਂ ਤੇ ਹੋਇਆ ਪਿਆ।
ਅੱਛਾ, ਮਤਲਬ
ਛੇੜਛਾੜ ਕਰੀ ਵੀ ਕੋਈ।
ਛੇੜਖਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਕੀ ਮੰਗ ਕੀ ਕਰਦੇ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਹੈ।
ਹੂੰ।
ਕੋਈ ਸਿਕਿਉਰਿਟੀ ਵਗੈਰਾ, ਕੈਮਰਾ ਵਗੈਰਾ?
ਲੱਗਦਾ ਕਿ ਇਸ ਤਰ੍ਹਾਂ ਅ, ਕਿ ਸਿਕਿਉਰਿਟੀ ਇੱਥੇ ਕੋਈ ਦੇਖੇ?
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ।
ਹੂੰ
ਕਹਿੰਦਾ ਕੋਈ ਏਰੀਆ ਦੇ ਤਾਂ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਹਾਂ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਅ, ਜਿਹੜੇ ਆਉਂਦੇ ਨੇ ਉਹ ਕਰਦੇ ਨੇ ਇਹ?
ਸੌ ਪਰਸੈਂਟ ਇਹੀ ਕੰਮ ਹੈ। ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ ਉਰੇ ਛੱਡ ਗਏ।
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ, ਕੈਮਰੇ ਚੱਲ ਰਹੇ।
ਜੀ।
ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ। ਜਿਹੜਾ ਵੀ ਕਸੂਰਵਾਰ ਹੋਏਗਾ, ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ ਉਹ ਦਿੱਤੀ ਗਈ।
ਹੂੰ।
ਮੈਂ ਪਰਿਵਾਰ ਦੇ ਨਾਲ ਖੜਾ, ਇਹਨਾਂ ਦੀ ਅਸਥੀਆਂ ਸੀਗੀਆਂ।
ਹੂੰ।
ਦੇਖੋ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ, ਜੇ ਕੁਤਾਹੀ ਹੋਈ ਹੈ ਤਾਂ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਹੂੰ। ਸੀਸੀਟੀਵੀ ਦੇਖੇ ਜੀ?
ਪਰਿਵਾਰ ਨੇ ਕੀ ਸ਼ਿਕਾਇਤ ਲਗਾਈ? ਪਰਿਵਾਰ ਨੇ ਕੀ ਤੁਹਾਨੂੰ ਕਿਹਾ?
ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ, ਪਰਿਵਾਰ ਨੇ ਮੈਨੂੰ ਬੁਲਾਇਆ ਸੀਗਾ, ਮੈਂ ਪੰਜ ਮਿੰਟ ਚ ਉਰੇ ਆ ਗਿਆ ਸੀਗਾ।
ਹੂੰ।
ਮੇਰੀ ਵੈਸੇ ਵੀ ਡਿਊਟੀ ਹੁੰਦੀ ਹੈ ਐਜ ਏ ਸੋਸ਼ਲ ਵਰਕਰ, ਤਾਂ ਜੋ ਵੀ ਹੈ ਪਰਿਵਾਰ ਦੇ ਨਾਲ ਖੜਿਆ ਮੈਂ।
ਜੀ ਜੀ। ਮੇਰੇ ਸਾਹਿਬ, ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋਏ ਹੋ? ਕਾਫੀ ਦੇਰ ਤੋਂ ਜੁੜੇ ਹੋਏ ਹੋ।
ਮੈਨੂੰ ਬਾਰਾਂ ਸਾਲ ਹੋ ਗਏ ਬਾਈ, ਬਾਰਾਂ ਸਾਲ।
ਲੱਗਦਾ ਜੀ, ਲੱਗਦਾ ਕਦੀ ਇਸ ਤਰ੍ਹਾਂ ਦੇ ਨਹੀਂ ਹੋਈ ਹੁਣ ਹੁਣੇ?
ਪਹਿਲੇ ਵਾਰੀ ਹੋਇਆ, ਪਹਿਲੇ ਵਾਰੀ ਐਸਾ, ਉਹ ਵੀ ਤਹਿਕੀਕਾਤ ਕਰਨ ਤੋਂ ਬਾਅਦ ਕਲੀਅਰ ਹੋਏਗਾ।
ਜੀ, ਸੀਸੀਟੀਵੀ ਲੱਗੇ ਹੋਏ ਨੇ ਸਰ?
ਸੀਸੀਟੀਵੀ ਲੱਗੇ ਹੋਏ ਹੈ ਔਰ ਰਾਤ ਦੇਖ ਲੈਣੇ ਜਿਹੜਾ ਵੀ ਹੈਗਾ। ਜੇ ਕੋਈ ਜੇ ਕੋਈ ਬੰਦਾ ਆਇਆ ਵੀ ਹੈ ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਆਰੋਪ ਹੈਗਾ ਜੀ ਕਿ ਗੇਟ ਖੋਲ ਕੇ ਅੰਦਰ ਵੜ ਗਏ ਨੇ ਜੀ। ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ ਗੋਂਗੇ ਸਾਹਿਬ।
ਕਿਹੜੀ ਮੜੀਆਂ ਨੇ?
ਹਾਂਜੀ, ਇਹ ਘਲੋੜੀ ਗੜ ਮੜੀਆਂ ਵੱਜੀਆਂ ਜੀ।
ਘਲੋੜੀ। ਤੇ ਕੀ ਅਹ, ਰੌਲਾ ਪਿਆ, ਕੀ ਗੱਲ
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਚੁਕਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ।
ਹੂੰ ਹੂੰ
ਅੱਜ ਦਸ ਬਾਰਾਂ ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, ਦਸ ਬਾਰਾਂ ਦਿਨ ਹੋ ਗਏ ਜੀ।
ਠੀਕ ਹੈ। ਠੀਕ, ਕੀ ਹੋਇਆ ਕੀ ਹੈ ਉਰੇ ਦੀ ਹੁਣ?
ਹਾਂਜੀ, ਆ ਰਾਖ ਨੂੰ ਕਹਿੰਦੇ ਜੀ ਉਹਨਾਂ ਨੇ ਪਾ ਕੇ ਰੱਖੀ ਆ ਭਈਆ ਨੇ, ਦੋ ਤਿੰਨ ਦਿਨ, ਦੋ ਦਿਨ ਹੋਏ ਜੀ ਮੇਰੇ ਖਿਆਲ ਜੀ ਪਰਸੋਂ ਜੀ।
ਅੱਛਾ, ਮਲ ਅਸਥੀਆਂ ਲੈ ਗਏ ਕੋਈ?
ਹਾਂਜੀ ਹਾਂਜੀ,
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ ਆ ਰਾਹ ਕਿਹਨੇ ਭਰਾ ਕੇ ਰੱਖੀ ਆ ਉਹਨੇ, ਇਹ ਨਹੀਂ ਪਤਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ ਦਸ ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ ਕੋਈ ਨਹੀਂ, ਪਰਸੋਂ ਆਏ ਜੀ ਫੁੱਲ ਲੈਣ ਵਾਸਤੇ ਆਏ ਸਾਹਿਬ, ਬਾਰਾਂ ਸਾਢੇ ਕੁ ਬਾਰਾਂ ਆਏ, ਉਹ ਕਹਿ ਕੇ ਵੀ ਗਏ ਸੀਗੇ ਜੀ।
ਹੂੰ ਅ- ਰਾਤ।
ਹੁਣ ਤੂੰ ਕਹਿ ਰਿਹਾ ਰਾਤ ਬਾਰਾਂ ਵਜੇ ਆਇਆ ਸੀ, ਉੱਪਰ ਦਸ ਮਿੰਟ।
ਕੱਲ ਅੱਜ ਨਹੀਂ ਆਏ ਜੀ, ਕੱਲ ਦੀ ਗੱਲ ਰਾਤ ਕਹਿੰਦਾ ਜੀ ਮੈਂ ਬਾਰਾਂ ਵਜੇ।
ਨਹੀਂ, ਇਹ ਨਹੀਂ ਮੰਨ ਰਿਹਾ, ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ, ਇਹਨੇ ਤਾਂ ਛੁਪਾਣਾ ਹੀ ਹੈ।
ਹਾਂਜੀ।
Star News Punjabi TV ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.